ਸ਼ਕੜਾ ਨਾ ਅਮਰਤਾ ਅੱਛਾ ਚਲੋ ਗੁਰੂ ਦੀ ਤੇ ਛੱਡੋ ਤੇ ਪਰਮੇਸ਼ਵਰ ਹੈ ਜਿਨ੍ਹਾਂ ਨੂੰ ਥਾਪੜਾ ਦੇ ਦਿੰਦਾ ਨਾ ਉਹਨਾਂ ਦਾ ਮੁਕਾਬਲਾ ਵੀ ਸਰੂਹੇ ਜ਼ਮੀਨ ਤੇ ਕੋਈ ਨਹੀਂ ਕਰ ਸਕਦਾ ਕੋਈ 1721 ਈਸਵੀ ਦੀ 1758 ਬਿਕਰਮੀ ਸੰਮਤ ਦੀ ਗੱਲ ਹੈ ਮੁਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਨੇ ਅਨੰਦਾਂ ਦੀ ਪੁਰੀ ਨੂੰ ਘੇਰ ਲਿਆ ਗੁਰੂ ਗੋਬਿੰਦ ਸਿੰਘ ਲੋਗੜ ਕਿਲੇ ਬੈਠੇ ਹੋਏ ਨੇ ਤੇ ਸ਼ਿਖਾ ਨੇ ਆ ਕੇ ਬੇਨਤੀ ਕੀਤੀ ਇਤਿਹਾਸ ਵਿੱਚ ਜ਼ਿਕਰ ਹੈ ਮਹਾਰਾਜ ਕੱਲ ਸਵੇਰ ਕੇਸਰੀ ਚੰਦ ਦਾ ਹਾਥੀ ਆਵੇਗਾ ਕਿਲੇ ਦਾ ਦਰਵਾਜ਼ਾ ਤੋੜਨ ਤੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇਗਾ ਕੀ ਉਪਾਅ ਕਰਨਾ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ 1 ਲੱਖ ਗਿਣਤੀ ਕੋ ਜੋਦਾ ਪੁੰਨ 75000 ਸੰਗ ਕੇਸਰੀ ਚੰਦ ਸੋ ਲੈ ਕੇ ਹੇਲਾ ਘਾਲਣ ਪਿਆਰਾ ਡੇਢ ਲੱਖ ਤੋਂ ਉੱਤੇ ਸੂਰਮਾ ਲੈ ਕੇ ਬਾਈ ਧਾਰ ਦੇ ਰਾਜੇ ਮੁਗਲਿਆ ਸਲਤਨਤ ਦੇ ਲੋਗ ਨਾਜ਼ਮ ਵਜ਼ੀਰ ਖਾਂ ਵਰਗੇ ਨੰਦਾਂ ਦੀ ਪੁਰੀ ਨੂੰ ਘੇਰਦੇ ਨੇ ਤੁਰੰਗ ਕੇਸਰੀ ਚੰਦ ਫੰਦਾਇਓ ਸਭ ਤੇ ਆਗੂ ਹਵੈ ਕੈ ਆਜ ਲੋਹ ਗੜ ਤੋੜੂ ਢਿੜਕੈ ਸਭਤ ਰਿਧੈ ਸਿਮਰ ਕੈ ਸੌ ਠਾਈ ਐ ਅਜ ਲੋਹ ਗੜ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ ਗੁਰੂ ਗੋਬਿੰਦ ਸਿੰਘ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ ਗੁਰਦੇਵ ਦਰਬਾਰ ਵਿੱਚ ਸੱਜੇ ਨੇ ਸਿੰਘ ਕਹਿੰਦੇ ਜੀ ਕਿੱਦਾਂ ਢੱਕਣਾ ਹਾਥੀ ਨੂੰ ਤੁਹਾਨੂੰ ਪਤਾ ਹਾਥੀ ਦੀ ਮਸਤੀ ਬੜੀ ਮਾੜੀ ਐ ਜੰਗਲਾਂ ਦੇ ਜੰਗਲ ਉਜਾੜ ਦਿੰਦਾ ਹੈ ਤੇ ਜੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇ ਤੇ ਕੈਸੀ ਤਬਾਈ ਮਚਾਵੇਗਾ ਬੰਦਾ ਚੰਗਾ ਪੜਾ ਹੋਵੇ ਨਾ ਤੇ ਸ਼ਰਾਬ ਪੀਤੀ ਹੋਵੇ ਤੇ ਹਾਥੀ ਬਣ ਜਾਂਦਾ ਕਈ ਵਾਰ ਐਵੇਂ ਕੰਦੜ ਵਜਦਾ ਫਿਰਦਾ ਬੰਦੇ ਨੂੰ ਹੀ ਸਾਂਭਣਾ ਔਖਾ ਹੈ ਤੇ ਹਾਥੀ ਨੂੰ ਕਿੱਦਾਂ ਸੰਭੋਗੇ ਚਲੋ ਮਹਾਰਾਜ ਨੇ ਇਸ਼ਾਰਾ ਕੀਤਾ ਕਹਿੰਦੇ ਸਾਡਾ ਹਾਥੀ ਹੀ ਮਾਤਿਨ ਰੋਕੇਗਾ ਦੁਨੀ ਚੰਦਾ ਇਹ ਕੌਣ ਸੀ ਭਲਾ ਹਰਮੰਦਰ ਸਾਹਿਬ ਦੇ ਕੰਪਲੈਕਸ ਵਿੱਚ ਦਰਸ਼ਨੀ ਡੇਉੜੀ ਹੈ ਨਾ ਉਥੇ ਲਾਚੀ ਵੇਰ ਹੈ ਨਾ ਉਹ ਭਾਈ ਸਾਲੋ ਦੀ ਹੈ ਇਹ ਜਿਹੜਾ ਭਾਈ ਸਾਲੋ ਸੀ ਜਿਨੇ ਅੰਮ੍ਰਿਤ ਸਰਦੀ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ ਗੁਰੂ ਪਾਦਸ਼ਾਹ ਦੇ ਹੁਕਮ ਵਿੱਚ ਗੁਰੂ ਰਾਮਦਾਸ ਗੁਰੂ ਅਰਜਨ ਸਾਹਿਬ ਦਾ ਸੰਗੀ ਹੈ ਇਹਦਾ ਪੋਤਰਾ ਸੀ ਦੁਨੀ ਚੰਦ ਮਾਝੇ ਦੀ ਧਰਤੀ ਦਾ ਮਸੰਦ ਹੈ ਗੁਰਾਂ ਦੀ ਸੇਵਾ ਵਿੱਚ ਹੈ 500 ਜੋਧੇ ਕਲਗੀ ਧਰਨੇ ਦਿੱਤੇ ਨੇ ਅਗਮ ਮੁਰਕਲੇ ਵਿੱਚ ਬਿਠਾਇਆ ਹੁਣ ਜਦੋਂ ਇਹਦੇ ਨਾਲ ਅਮਰੀਕ ਸਿੰਘ ਆਨੰਦ ਸਿੰਘ ਸੁਜਾਨ ਸਿੰਘ ਸ਼ਵੇਖ ਸਿੰਘ ਵਰਗੇ ਮਝਾਇਲ ਸੂਰਮੇ ਨੇ ਇਹਦੇ ਕੰਨਾਂ ਵਿੱਚ ਖਬਰ ਪੈ ਗਈ ਵੀ ਤੂੰ ਕੱਲ ਨੂੰ ਦੁਨੀ ਚੰਦਾ ਹਾਥੀ ਨਾਲ ਲੜਨਾ ਹੈ ਇਹਦਾ ਰੰਗ ਉੱਡ ਗਿਆ ਕਹਿੰਦਾ ਮੁਗਲਾਂ ਨਾਲ ਬਾਈ ਧਾਰ ਦੇ ਰਾਜਿਆਂ ਨਾਲ ਗੁਰੂ ਗੋਬਿੰਦ ਸਿੰਘ ਨੂੰ ਸੋਲਾ ਕਰ ਲੈਣੀ ਚਾਹੀਦੀ ਹੈ ਨਹੀਂ ਤੇ ਕੱਲ ਨੂੰ ਨੁਕਸਾਨ ਬੜਾ ਹੋਵੇਗਾ ਚਲੋ ਸਿੰਘੋ ਮੈਂ ਸਮਝਦਾ ਹਾਂ ਵੀ ਮੈਨੂੰ ਤੇ ਹਾਥੀ ਨੇ ਮਾਰ ਦੇਣਾ ਕਿਲੇ ਤੋਂ ਬਾਹਰ ਤੇ ਜਦੋਂ ਮੈਨੂੰ ਮਾਰਤਾ ਕਿਲੇ ਦਾ ਦਰਵਾਜ਼ਾ ਉਹਨੇ ਭੰਨਤਾ ਤੇ ਖੈਰ ਤੁਹਾਡੀ ਵੀ ਨਹੀਂ ਗੁਰੂ ਗੋਬਿੰਦ ਸਿੰਘ ਨੂੰ ਸਮਝਾਓ ਹਜੇ ਵੀ ਰਾਜੀ ਨਵਾ ਕਰ ਲਵੇ ਦਿੱਲੀ ਦੇ ਦਰਬਾਰ ਅੱਗੇ ਝੁਕ ਜਾਵੇ ਹੁਣ ਸਿੰਘ ਭਾਵਨਾ ਵਾਲੇ ਨੇ ਉਹ ਕਹਿੰਦੇ ਬਾਬਾ ਦੁਨੀ ਚੰਦ ਕਿਉਂ ਡਰਦਾ ਹੈ ਕਰਨ ਕ੍ਰਾਵਨ ਹਾਰ ਤੇ ਗੁਰੂ ਗੋਬਿੰਦ ਸਿੰਘ ਨੇ ਤੂੰ ਥੋੜੀ ਕੁਝ ਕਰਨਾ ਹੈ ਉਹਦੇ ਥਾਪੜੇ ਨੇ ਤੈਨੂੰ ਹਾਸੀ ਨਾਲ ਲੜਾਉਣਾ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੋ ਜਨ ਪੀਰ ਨਿਵਾਜਿਆ ਤਿੰਨਾ ਅੰਚਨਾ ਲਾਗ ਜਿਹੜੇ ਪੀਰ ਦੇ ਗੁਰੂ ਪਰਮੇਸ਼ਰ ਦੇ ਨਿਵਾਜੇ ਨੇ ਆਂਚ ਨਹੀਂ ਆਉਣ ਦਿੰਦਾ ਉਹਨਾਂ ਨੂੰ ਰੱਖ ਲੈਂਦਾ ਹੈ ਫਾਰਸੀ ਦਾ ਬੋਲ ਹੈ ਕਲਗੀਧਰ ਪਾਤਸ਼ਾਹ ਦਾ ਖਸਮ ਦੁਸ਼ਮਣੀ ਗਰ ਹਜ਼ਾਰ ਅਬੁਰਦ ਨਾ ਇਕ ਮੂਏ ਊਰਾ ਆਜ਼ਾਰ ਆਵਰਦਾ ਚਾਹੇ ਸਾਰੀ ਦੁਨੀਆ ਦੁਸ਼ਮਣ ਹੋ ਜਾਵੇ ਜੇ ਖਛਮ ਦਾ ਸਿਰ ਤੇ ਹੱਥ ਹੈ ਗੁਰੂ ਪਰਮੇਸ਼ਰ ਦਾ ਸਿਰ ਤੇ ਹੱਥ ਹੈ ਤੇ ਵਾਲ ਨਹੀਂ ਵਿੰਗਾਉਣ ਦਿੰਦਾ ਤਤੀਵਾ ਨਹੀਂ ਲੱਗਣ ਦਿੰਦਾ ਹੱਥ ਚਾਹੀਦਾ ਓ ਦਾ ਉਹ ਦੁਨੀ ਚੰਦਾ ਦਿਲ ਨਾ ਬਜਾ ਮੁਕਾਬਲਾ ਨਹੀਂ ਸੀ ਕਰਨਾ ਚਾਹੁੰਦਾ ਪੈ ਬੀਤ ਹੋਇਆ ਕਾਇਰਾ ਵਾਂਗੂੰ ਦੌੜਨ ਦਾ ਯਤਨ ਕੀਤਾ ਮੋਟਾ ਰੱਸਾ ਮੰਗਾ ਲਿਆ ਹੁਣ ਪਲਿਆ ਬੜਾ ਸੀ ਟੋਕਰਾ ਰੋਟੀਆਂ ਦਾ ਖਾਂਦਾ ਸੀ ਲੰਗਰ ਚ ਕਈ ਨੇਰੀ ਤਨ ਦੀ ਖਰਾਕ ਲੈਣ ਆਉਂਦੇ ਨੇ ਗੁਰੂ ਘਰ ਮੰਨ ਦੀ ਖਰਾਕ ਨਹੀਂ ਲੈਂਦੇ ਦੋਨੋਂ ਪਾਕੀ ਨੇ ਪਹਿਲੇ ਪੰਗਤ ਬਾਛੇ ਸੰਗਤ ਲੰਗਰ ਚੋਂ ਲੈੜ ਕੇ ਆਉ ਗੁਰਦਾਰੇ ਫਿਰ ਮੰਦੀ ਖਰਾਕ ਲੋ ਕਥਾ ਕੀਰਤਨ ਕਈ ਲੰਗਰ ਚੋਂ ਹੀ ਮੁੜ ਜਾਂਦੇ ਨੇ ਜਾਂ ਉੱਥੇ ਹੀ ਢੋਲਾ ਕੇ ਸੌਂ ਜਾਂਦੇ ਨੇ ਜਿੰਨਾ ਚਿਰ ਤੇ ਲੰਗਰ ਜੁੜਦਾ ਰਿਹਾ ਦੁਨੀ ਚੰਦ ਬੜਾ ਖੁਸ਼ ਹੈ ਅੱਜ ਸਮਾਂ ਆਇਆ ਹੈ ਲੋਣ ਖਾਦਾ ਹੈ ਹਲਾਲ ਕਰਨਾ ਹੈ ਰੱਸਾ ਮੰਗਵਾ ਕੇ ਕਹਿੰਦੇ ਕਿਲੇ ਦੀ ਕੰਧ ਟੱਪਣ ਲੱਗਾ ਪਾਰਾ ਸ਼ਰੀਰ ਸੀ ਰੱਸਾ ਟੁੱਟ ਗਿਆ ਮੋਛੇ ਵੱਡ ਹੋ ਗਈ ਲੱਤ ਟੁੱਟ ਗਈ ਦਾਗੇ ਹੋਏ ਸੋ ਰਨ ਮਹਿਜੂਜਾ ਬਿਨ ਦਾਗੇ ਭਗ ਜਾਈ ਜਿਨਾਂ ਦੇ ਮਸਤਕ ਤੇ ਨਾਮ ਦਾ ਨਿਸ਼ਾਨ ਪ੍ਰਗਟ ਹੈ ਉਹ ਨਹੀਂ ਦੌੜਦੇ ਜਿਨਾਂ ਦੀ ਭਗਤੀ ਨਹੀਂ ਉਹ ਦੌੜ ਜਾਂਦੇ ਨੇ ਸਾਧੂ ਹੋਏ ਸੋ ਭਗਤ ਪਛਾਨੇ ਹਰ ਲੇਖ ਜਾਣੇ ਭਾਈ ਨਾਮ ਜਪਣ ਵਾਲੇ ਖਜਾਨੇ ਚ ਪ੍ਰਵਾਨ ਹੁੰਦੇ ਨੇ ਜਿਹੜੇ ਦੌੜ ਜਾਂਦੇ ਪ੍ਰਵਾਨ ਕੀ ਨਹੀਂ ਮਿਲਦੀ ਚਲੋ ਯਾਰਾਂ ਨੇ ਔਖੇ ਸੌਖੇ ਹੋ ਕੇ ਚੁੱਕਿਆ ਜਿਦਾਂ ਬੋਰੀ ਢੋਈ ਦੀ ਐ ਚੁੱਕ ਕੇ ਲੈ ਗਏ ਅਮਰ ਸਾਰੇ ਦੇ ਪਿੰਡਾਂ ਮੰਜੇ ਤੇ ਪਿਆ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿੱਖ ਕਹਿੰਦੇ ਜੀ ਤੁਹਾਡਾ ਹਾਥੀ ਭੱਜ ਗਿਆ ਹੈ ਹੁਣ ਮੁਕਾਬਲਾ ਕੌਣ ਕਰੇਗਾ ਮੌਤ ਤੋਂ ਡਰਦਾ ਦੌੜਿਆ ਹੈ ਪਰ ਕਲਗੀ ਧਰ ਤੇ ਤਿੰਨਾਂ ਲੋਕਾਂ ਦੇ ਖਸਮ ਨੇ ਗਲੂਏ ਚੋਂ ਬੋਲ ਨਿਕਲੇ ਦਸਮ ਬਾਣੀ ਐ ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ ਤੋ ਕਿਹ ਕੁੰਟ ਕਹੋਂ ਭੱਜ ਜਈਐ ਜੇ ਕੋਈ ਆਖੇ ਵੀ ਕਾਲ ਤੋਂ ਮੌਤ ਤੋਂ ਭੱਜ ਕੇ ਬਚਾ ਹੋ ਸਕਦਾ ਕਹਿੰਦੇ ਭੱਜੋ ਕਿਥੇ ਭੱਜਦੇ ਹੋ ਆਪਾਂ ਨੂੰ ਕੀ ਲੱਗਦਾ ਵੀ ਇੰਡੀਆ ਛੱਡ ਕੇ ਅਮਰੀਕਾ ਜਾਓ ਮਲੇਸ਼ੀਆ ਜਾ ਕੈਨੇਡਾ ਜਾਓ ਮੌਤ ਨਹੀਂ ਆਵੇਗੀ ਜਿੱਥੇ ਦੌੜੋਗੇ ਕਹਿੰਦੇ ਪਹਿਲਾ ਅਗੇ ਘਲੋਤੀ ਐ ਦੌੜ ਕਹਿੰਦੇ ਦੁਨੀ ਚੰਦ ਕਿਥੇ ਦੌੜਦਾ ਐ ਆਗੇ ਹੂੰ ਕਾਲ ਧਰੇ ਅਸਗੱਜਤ ਸ਼ਾਜਤ ਹੈ ਜਿਹਦੇ ਨਸ ਆਇਆ ਜਿਵੇਂ ਬੱਦਲ ਗੱਜਦਾ ਹੈ ਮੌਤ ਅੱਗੇ ਗੱਜਦੀ ਹੋਈ ਦਿਖੇਗੀ ਐਸੇ ਨਾ ਕਹਿ ਗਇਓ ਕੋਈ ਸੋਦਾਵ ਰੇ ਯਾਹੇ ਉਪਾਵ ਸੋਖਾਵ ਬਚਈਐ ਜਾਤੇ ਨਾ ਛੁਟਿਆ ਮੂੜ ਕਹੂੰ ਹਸਤਾ ਕੀ ਕਿਉ ਨਾ ਸਰਣਾਗਤ ਜਈਐ ਕਹਿੰਦੇ ਕੋਈ ਵੀ ਦਾ ਤੇਰਾ ਨਹੀਂ ਚੱਲਣਾ ਮੌਤ ਦੇ ਅਗੇ ਰਾਜਾਏ ਤੇਰੀ ਡਾਂਗ ਦਾ ਡਰ ਨਹੀਂ ਐ ਮੌਤ ਨੂੰ ਗਰੀਬ ਐ ਤੇਰੇ ਤਰਲੇ ਕਰਕੇ ਮੌਤ ਨਹੀਂ ਛੱਡੇਗੀ ਵੀ ਤਰਸ ਖਾ ਜਾਵੇ ਕਾਲ ਦੇ ਤੇ ਚਰਨੀ ਫੜਨੇ ਪੈਂਦੇ ਨੇ ਉਹ ਕਿਸੇ ਨੂੰ ਨਹੀਂ ਛੱਡਦਾ ਹਰੇ ਗੜੂਏ ਚੋਂ ਬੋਲ ਨਿਕਲੇ ਇੱਕ ਸੁਨਿਆ ਆ ਗਿਆ ਮਹਾਰਾਜ ਦੁਨੀ ਚੰਦ ਮੰਜੇ ਤੇ ਪਿਆਸੀ ਕਹਿੰਦੇ ਸੱਪ ਨੇ ਡੱਸ ਲਿਆ ਸ਼ੇਨ ਗੋਈ ਸੀ ਕਲਗੀ ਧਰਦੀ ਪੋਇਖਵਾੜੀ ਮਾਰਿਆ ਗਿਆ ਦੁਨੀ ਜਾਂਦਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ ਸੋਈ ਵਰਤਿਆ ਜਗਤ ਮਹਿ ਘਟ ਘਟ ਮੁਖ ਬਣਿਆ ਜੋ ਗੁਰੂ ਕਹਿੰਦਾ ਓਹੀ ਦੁਨੀਆ ਤੇ ਹੁੰਦਾ ਹੈ ਹੀ ਇਸ ਦਾ ਡੂਅਰ ਹੀ ਇਸ ਦਾ ਕ੍ਰੀਏਟਰ ਜੋ ਚਾਹੇ ਕਰ ਸਕਦੇ ਨੇ ਹਾਇ ਇੱਕ ਗੱਲ ਹੋਰ ਹੈ ਦੁਨੀ ਚੰਦ ਦਾ ਗੁਨਾਹ ਉਦੇ ਪੋਤੇ ਭਾਈ ਸਰੂਪ ਸਿੰਘ ਤੇ ਭਾਈ ਨੂਬ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਵਿੱਚ ਆ ਕੇ ਬਖਸ਼ਾਇਆ ਸੀ ਬਖਸ਼ਵੀਂ ਦਿੰਦੇ ਨੇ ਗੁਰਦੇ ਬਾਣੀ ਕਹਿੰਦੀ ਹੈ ਗੁਰ ਸਰਣਾਈ ਭਜ ਪਏ ਬਖਸ਼ੇ ਬਖਸਣ ਹਾਰ ਉਹ ਦਰ ਤੇ ਆਇਆ ਨੂੰ ਬਖਸ਼ ਦਿੰਦਾ ਹੈ ਕਵੀ ਰਾਜ ਸੰਤੋਖ ਸਿੰਘ ਕਹਿੰਦੇ ਸਭ ਸਿੰਗਣ ਤਬ ਅਰਜ ਗੁਜ਼ਾਰੀ ਪਰਬ ਜੀ ਕੁੰਚਰ ਕੇਰ ਚਿੰਗਾਰੀ ਵੱਤ ਬਾਰਣੀ ਤੇ ਸੋ ਲਹੀਤ ਤਿਸ ਉਪਾਏ ਕਰਬਤ ਚਹੀਤ ਮਹਾਰਾਜ ਹਾਥੀ ਕਿਲੇ ਵੱਲ ਚੰਗਾੜਦਾ ਆ ਰਿਹਾ ਹੈ ਅਗਲੇ ਦਿਨ ਦੀ ਬਾਤ ਹੈ ਸ਼ਰਾਬ ਪਿਆ ਕੇ ਮਸਤ ਕੀਤਾ ਹੋਇਆ ਹੈ ਪਿੱਛੇ ਹਜ਼ਾਰਾਂ ਫੌਜਾਂ ਚੜੀਆਂ ਆ ਰਹੀਆਂ ਨੇ ਦਰਵਾਜ਼ਾ ਟੁੱਟਦਿਆਂ ਹੀ ਕਮਸ਼ਾਨ ਮੱਚੇਗਾ ਸਾਡੀ ਗਿਣਤੀ ਥੋੜੀ ਹੈ ਬਚਾਅ ਕਰਨਾ ਮੁਸ਼ਕਿਲ ਹੋ ਜਾਵੇਗਾ ਹੁਣ ਆਥੀ ਨਾ ਕੌਣ ਲੜੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਐਂਦਾ ਸਜੇ ਨੇ ਜਿਦਾਂ ਗੁਰੂ ਗ੍ਰੰਥ ਸਾਹਿਬ ਤਖਤ ਤੇ ਸਜੇ ਨੇ ਸੁਨਹਿਰੀ ਤਖਤ ਹੈ ਗਾੜੀਵ ਸੂਰਮੇ ਦਰਬਾਰ ਵਿੱਚ ਮਜਲਿਸ ਵਿੱਚ ਬੈਠੇ ਹੋਏ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ ਤੈਨੂੰ ਮਚਾਰ ਏਕ ਹੈ ਬਚੱਤਰ ਸਿੰਘ ਸੂਰਮਾ ਬਲੀ ਬੁਲੰਦ ਬਾਹੂ ਦੰਡ ਛਤਰ ਤੇ ਗਰੂਰ ਮਾ ਕਹਿੰਦੇ ਬੜਾ ਬਲੀ ਬੜਾ ਬਲਵਾਨ ਤਕੜੇ ਮੁਸ਼ਹਰੇ ਲਾਲ ਅੱਖਾਂ ਸੋਹਣਾ ਤਿੱਖਾ ਦਾੜਾ ਭਾਈ ਮਨੀ ਸਿੰਘ ਦਾ ਫਰਜ਼ੰਦ ਸੁਪੁੱਤਰ ਬਾਬਾ ਬਚਿੱਤਰ ਸਿੰਘ ਛਤਰੂਆਂ ਦੇ ਗਰੂਰ ਨੂੰ ਤੋੜ ਕੇ ਸੁੱਟਣ ਵਾਲਾ ਦਰਬਾਰ ਵਿੱਚ ਬੈਠਾ ਸੀ ਕਲਗੀਧਰ ਪਾਤਸ਼ਾਹ ਦੇ ਨਾਲ ਨਾ 25 ਅੰਗ ਰਖਿਅਕ ਹੋਇਆ ਕਰਦੇ ਸਨ ਕਿਲੇ ਵਿੱਚ ਸ਼੍ਰੀ ਗੁਰ ਪ੍ਰਯੰਕ ਨਿਸਕੇ ਵਿੱਚ ਸਦੀਵ ਹੀ ਹੋਵਹਿ ਸੁਚੇਤ ਰਖਵਾਰ ਛਿਤ ਥੀਵਹਿ ਉਹ 25 ਯੋਧੇ ਸਦਾ ਹੀ ਗੁਰਾਂ ਦੇ ਪਾਸ ਰਹਿੰਦੇ ਸਨ ਜਦੋਂ ਕਿਦਰੇ ਗੁਰਾਂ ਨੇ ਕੱਲਿਆਂ ਵਿਸ਼ਰਾਮ ਲੈਣਾ ਉਹਨਾਂ 25 ਸੂਰਮਿਆਂ ਚੋਂ ਇੱਕ ਬਾਹੂਬਲੀ ਅੰਗ ਰਖਿਅਕ ਭਾਈ ਬਚਿੱਤਰ ਸਿੰਘ ਸੀ ਇਹ ਸਾਰਿਆਂ ਦੀ ਭਾਵਨਾ ਐਸੀ ਸੀ ਸਤਿਗੁਰੇ ਆਗੇ ਸੀਸ ਪੇਟ ਦੇਉਂ ਜੇ ਸਤਿਗੁਰ ਸੱਚ ਹੈ ਪਾਵੈ ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ ਸਿਰ ਦੇਣ ਲਈ ਤਿਆਰ ਰਹਿੰਦੇ ਸਨ ਗੁਰਦੇਵ ਗਰਜੇ ਨੇ ਕਹਿੰਦੇ ਕੀ ਹੋਇਆ ਜੇ ਹਾਥੀ ਸਾਡਾ ਦੌੜ ਗਿਆ ਹੈ ਹੁਣ ਮਾਈ ਧਾਰੀ ਰਾਜਿਆਂ ਦੇ ਮਸਤ ਹਾਥੀ ਦੇ ਨਾਲ ਸਾਡਾ ਸ਼ੇਰ ਬਚਤਰ ਸਿੰਘ ਲੜੇਗਾ ਕਹਿੰਦਾ ਕਿਉਂ ਭਾਈ ਬਚਿੱਤਰ ਸਿੰਘਾਂ ਲੜੇਗਾ ਕਹਿੰਦਾ ਮਹਾਰਾਜ ਹਾਥੀ ਨਾਲ ਕਿਤੇ ਲੜਿਆ ਜਾ ਸਕਦਾ ਉਹ ਵੀ ਮਸਤਾ ਥੀ ਬੰਦਾ ਕਿੱਥੇ ਜਿੱਤ ਸਕਦਾ ਹੈ ਗੁਰਦੇਵ ਕਹਿੰਦੇ ਚਾਹੁੰਦਾ ਕੀ ਹੈ ਉਹਦੇ ਗੜੂਏ ਦੇ ਬੋਲ ਨੇ ਕਬੀਰ ਰਾਜ ਸੰਤੋਖ ਸਿੰਘ ਲਿਖਦੇ ਨੇ ਕਹਿੰਦੇ ਭਾਈ ਬਚਿੱਤਰ ਸਿੰਘ ਗਰਜਿਆ ਹੈ ਮਹ ਮਹ ਇਹ ਹਾਥੀ ਕਿਆ ਬੱਬਰੋ ਜੋ ਅਰ ਸਕੈ ਅਗਾਰੀ ਸੁਨਿਓ ਸੁਰਗ ਮੇ ਇਕ ਐਰਾਵਤ ਤਿਸ ਕੋ ਲੈਹੁ ਮਾਰੀ ਕਹੰਦੇ ਮਹਾਰਾਜ ਤੁਹਾਡਾ ਥਾਪੜਾ ਹੋਵੇ ਇਹ ਬਾਈ ਧਾਰੀਆਂ ਦਾ ਹਾਥੀ ਤੇ ਕੀ ਕੇਸਰੀ ਚੰਦ ਜਸਵਾਲੀਏ ਦਾ ਹਾਥੀ ਤੇ ਕੀ ਇੰਦਰ ਦੇਵਤੇ ਦਾ ਐਰਾਵਤ ਹਾਥੀ ਮਾਰ ਕੇ ਚਰਨਾ ਚ ਛੁੱਟ ਦਵਾ ਤੇ ਜੇ ਥਾਪੜਾ ਨਹੀਂ ਤੇ ਫੇਰਾ થી ਨਹੀਂ ਜੇ ਮਰਨਾ ਮੇਰੇ ਕੋਲੋਂ ਇਹ ਆ ਭਾਵਨਾ ਸਿੱਖਦੀ ਜੋ ਕਰਨਾ ਹੈ ਗੁਰੂ ਨੇ ਕਰਨਾ ਹੈ ਥਾਪੜਾ ਲੈ ਲਿਆ ਬਾਪੂ ਕੋਲੋਂ ਗੁਰਦੇਵ ਨੇ ਆਪਣੀ ਵਰਸ਼ੀ ਨੇਜਾ 나ਗਣੀ ਸੱਪ ਵਰਗੀ ਵਾਲਖੰਦੀ ਬਖਸ਼ੀ ਕਿਸ ਗੜ੍ਹ ਸਾਹਿਬ ਉਹ 나ਗਣੀ ਪਈ ਹੈ ਜਿੰਨੇ ਦਰਸ਼ਨ ਕਰਨੇ ਹੋ ਬਾਬਾ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਹੈ ਮੌਤ ਦਾ ਭੈ ਮਿਟ ਗਿਆ ਜਿਨ ਗੁਰ ਸੇਵਿਆ ਤਿਸ ਭਉ ਨ ਬਿਆਪੈ ਜਿਨ ਗੁਰ ਸੇਵਿਆ ਤਿਸ ਦੁਖ ਨ ਸੰਤਾਪੈ ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਉਹਨਾਂ ਦੀ ਖਲੜੀ ਵਿੱਚ ਡਰ ਨਹੀਂ ਰਹਿੰਦਾ ਉਹਨਾਂ ਨੂੰ ਭੈ ਨਹੀਂ ਰਹਿੰਦਾ ਦੇ ਆਰ ਨਾਟ ਅਫਲਕਟਿਡ ਵਿਦ ਫੀਅਰ ਰਣਚਕ ਮਾਤਰ ਵੀ ਖੋਫ ਨਹੀਂ ਰਹਿੰਦਾ ਖਲੜੀ ਚ ਕਹਿੰਦੇ ਘੋੜੇ ਤੇ ਚੜਿਆ ਬਾਬਾ ਬਚਤਰ ਸਿੰਘ ਆ ਨਿਕਲਿਆ ਕਿਲੇ ਤੋਂ ਬਾਹਰ ਤੇ ਸਾਹਮਣੇ ਹਾਥੀ ਆਉਂਦਾ ਹੈ ਚੰਗਾੜ ਦਾ ਕੀ ਵੇਂਦੇ ਨੇ ਸਨਾ ਨਾਲ ਸੱਜਿਆ ਹੈ ਹਾਥੀ ਜਿਵੇਂ ਸੂਰਮੇ ਲੋਹੇ ਦੀ ਪੋਸ਼ਾਕ ਪਾਉਂਦੇ ਨੇ ਨਾ ਜੰਗ ਚ ਵੀ ਸ਼ਸਤਰ ਨਾ ਵਿਨੇ ਹਾਥੀ ਤੇ ਸਨਾ ਪਾਈ ਹੋਈ ਹੈ ਲੋਹੇ ਦਾ ਪੋਸ਼ਾਕਾ ਹੈ ਪੂਛ ਦੇ ਨਾਲ ਹਥਿਆਰ ਬੰਨੇ ਨੇ ਸੁੰਡ ਦੇ ਨਾਲ ਤਲਵਾਰਾਂ ਬੰਨੀਆਂ ਹੋਈਆਂ ਨੇ ਤੇ ਮਸਤਕ ਦੇ ਉੱਤੇ ਤਵੇ ਬੰਨੇ ਨੇ ਲੋਹੇ ਦੇ ਮੋਟੇ ਵੀ ਇੱਥੇ ਨਾ ਕੋਈ ਵਾਰ ਹੋ ਜਾਵੇ ਤੋ ਕਿ ਜਦੋਂ ਕੁੰਡਾ ਮਾਰੀ ਦਾ ਮਸਤਕ ਤੇ ਹੀ ਮਾਰਦਾ ਨਾ ਮਹਾਵਤਾਥੀ ਨੂੰ ਕਾਬੂ ਕਰਨ ਲਈ ਇਹ ਵੀਕ ਹੁੰਦਾ ਉਹਦਾ ਮੱਥਾ ਉੱਥੇ ਤਵੇ ਬੰਨੇ ਹੋਏ ਨੇ ਵਚਿੱਤਰ ਸਿੰਘ ਹਿਦੇ ਵਿਚਾਰਿਓ ਇਹੇ ਅਵਸਰ ਅਬ ਮੇਰਾ ਹਤੋਂ ਮਤੰਗ ਅਬ ਮੈਂ ਵਰਸ਼ਾ ਹਤੋਂ ਮਤੰਗ ਅੰਗ ਮੈਂ ਵਰਸ਼ਾ ਕਰਕੇ ਓਜ ਕਨੇਰਾ ਕਹਿੰਦੇ ਹੁਣ ਮੇਰੀ ਵਾਰੀ ਐ ਵਡਿਆਈ ਖੱਟਨ ਦੀ ਕਰਮ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਵਾਉਣਾ ਐ ਤੇ ਜੈਜੈਕਾਰ ਮੇਰੀ ਕਰੇਗੀ ਦੁਨੀਆ ਕਹਿੰਦੇ ਤਿਆਰੀ ਕਰਨ ਲਈ ਸੂਰੇ ਨੇ ਕਵੀ ਰਾਜ ਸੰਤੋਖ ਸਿੰਘ ਐਸੀ ਲਿਫਤ ਲਿਖਦੇ ਨੇ ਕਈ ਵਾਰ ਲੱਗਦਾ ਜਿਵੇਂ ਆਪਾਂ ਮੈਦਾਨੇ ਜੰਗ ਵਿੱਚ ਸਾਵੇਂ ਖਲੋਤੇ ਹੁੰਨੇ ਭਾਈ ਬਚਿੱਤਰ ਸਿੰਘ ਤੇ ਚਰਬਤ ਓਠਣਾ ਲਾਲ ਬਿਲੋਚਨ ਫਰਕਤ ਮੂਸ਼ ਉਠਾਈ ਪ੍ਰੇ ਕੁਟੀ ਚੜੀ ਕੁਟਿਲ ਮੁਖ ਲਾਲੀ ਸਮਸ ਮਹਾ ਸ਼ਬ ਛਾਈ ਕਹਿੰਦੇ ਨੇ ਭਾਈ ਬਚਿੱਤਰ ਸਿੰਘ ਨੇ ਬੁੱਲ ਚੱਬੇ ਨੇ ਆਪਣੇ ਅੱਖਾਂ ਲਹੂ ਵਰਗੀਆਂ ਲਾਲ ਹੋ ਗਈਆਂ ਡੌਲੇ ਫਰਕਣ ਲੱਗੇ ਨੇ ਪਰਵੱਟੇ ਤਲਵਾਰ ਦੀ ਨਿਆਈ ਕਸੇ ਗਏ ਨੇ ਸਮਸ ਸਿੱਖੀ ਦਾੜੀ ਚਿਹਰੇ ਤੇ ਬਹੁਤ ਪਰਫੁੱਲਤ ਪਈ ਜਾਪਦੀ ਹੈ ਪਗ ਕੋ ਬਲ ਰਕਾਬ ਪਰ ਕਰਕੈ ਉਸਰਿਓ ਆਸਨ ਸ਼ੋਰਾ ਸਭ ਸਰੀਰ ਸੋ ਉਜ ਸੰਬਰ ਕੈ ਹਾਏ ਫਾਂਦੇਓ ਗਜ ਓਰਾ ਉਹ ਰਕਾਬਾ ਹੁੰਦੀਆਂ ਨਾ ਜਿਨ੍ਹਾਂ ਚ ਪੈਰ ੜਾਈਦੇ ਨੇ ਖਲੋ ਗਿਆ ਹੈ ਭਾਈ ਬਚਿੱਤਰ ਸਿੰਘ ਅਜ਼ੀਨ ਛੱਡ ਦਿੱਤੀ ਕਾਠੀ ਛੱਡ ਦਿੱਤੀ ਉੱਚਾ ਹੋ ਗਿਆ ਤੇ ਕਹਿੰਦੇ ਸਾਰਾ ਓਜ ਲਾ ਕੇ ਹਾਥੀ ਵੱਲ ਨੂੰ ਘੋੜਾ ਦੌੜਾ ਦਿੱਤਾ ਸੈਫ ਬਚਾਏ ਚਲਾਏ ਸੋ ਵਰਸ਼ਾ ਤਵਾ ਫੁਲਾਦੀ ਫੋਰਾ ਤਸਿਓ ਜਾਏ ਰਾਜ ਮਸਤਕ ਮੇ ਜਬ ਪੁਨ ਕਰ ਯੁਗ ਕਰ ਜੋਰਾ ਕਹਿੰਦੇ ਜਦੋਂ ਹਾਥੀ ਦੇ ਨਜ਼ਦੀਕ ਪਹੁੰਚਿਆ ਤੇ ਹਾਥੀ ਨੇ ਸੈਫ ਚਲਾ ਦਿੱਤੀ ਸੁੰਡ ਨਾਲ ਬੰਨੀ ਹੋਈ ਉਹ ਤਲਵਾਰ ਚੱਲ ਗਈ ਕਹਿੰਦੇ ਨੀਵੀਂ ਪਾ ਗਿਆ ਬਚਤਰ ਸਿੰਘ ਤਲਵਾਰ ਦਾ ਵਾਰ ਬਚਾ ਲਿਆ ਦੋਹਾਂ ਹੱਥਾਂ ਦੇ ਨਾਲ 나ਗਣੀ ਕੱਸ ਲਈ ਛੱਡ ਕੇ ਜੋਦੇ ਨੇ ਲਗਾਮ ਕਹਿੰਦੇ ਮਸਤਕ ਵੱਲ ਨੂੰ ਚਲਾ ਦਿੱਤੀ ਕਰਿਓ ਤਸਾਵਨ ਪਰਵੇਸਿਓ ਐਸੇ ਉਪਮਾ ਕਹੋ ਬਣਾਈ ਕਰੋਚ ਸੈ ਲੋ ਮੈਂ ਜਨ ਸ਼ਿਵ ਨੰਦਨ ਬਰਸ਼ੀ ਮਾਰਤ ਸਾਈ ਮਹਾਭਾਰਤ ਵਿੱਚ ਇੱਕ ਕਥਾ ਹੁੰਦੀ ਹੈ ਇੱਕ ਕਰੋੰਚ दैਤ ਹੋਇਆ ਹੈ ਬੜਾ ਹੰਕਾਰਿਆ ਸੀ ਲੋਕਾਂ ਨੂੰ ਡਰਦਾ ਸੀ ਪੱਥਰ ਵਰਗੀ ਕਠੋਰੇ ਦੀ ਛਾਤੀ ਹੈ ਕਹਿੰਦੇ ਸ਼ਿਵਨੰਦਨ ਰਾਤ ਕੇ ਨੇ ਕਰੋੰਚ दैਤ ਦੀ ਛਾਤੀ ਵਿੱਚ ਮਾਰ ਕੇ ਬਰਸ਼ਾਵੇਂ ਨ ਸੁੱਟਿਆ ਸੀ ਕਹਿੰਦੇ ਜਿਵੇਂ ਕਰੋੰਚ दैਤ ਸ਼ਿਵਨੰਦਨ ਨੇ ਵਿੰਨਿਆ ਹੋਵੇ ਜਿਵੇਂ ਛੁਰੀ ਕਿਦਰੇ ਮੱਖਣ ਨੂੰ ਚੀਰਦੀ ਹੋਵੇ ਜਿਵੇਂ ਤਾਰ ਸਾਬਣ ਨੂੰ ચીਰ ਜਾਂਦੀ ਹੈ ਜਿਵੇਂ ਆਦੇ ਨੇ ਕੋਈ ਲੱਕੜਹਾਰਾ 모ਸ਼ੇ ਵੱਢ ਕਰ ਦਿੰਦਾ ਹੈ ਲੱਕੜ ਨੂੰ ਬਾਬਾ ਬਚੱਤਰ ਸਿੰਘ ਦੀ 나ਗਣੀ ਨੇ ਤਵੇ ચીਰ ਦਿੱਤੇ ਹਾਥੀ ਦੇ ਮਸਤਕ ਵਿੱਚ ਵੱਜੀ ਲਹੂ ਦਾ ਫੁਵਾਰਾ ਛੁੱਟਿਆ ਹੈ ਜਿਹੜਾ ਹਾਥੀ ਸਿੱਖਾਂ ਨੂੰ ਮਿਟਾਉਣ ਆਇਆ ਸੀ ਉਹੀ ਮੁਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਦੀ ਫੌਜ ਦਾ ਵਿਨਾਸ਼ ਕਰ ਗਿਆ ਪਿੱਛੇ ਨੂੰ ਦੌੜਿਆ ਹਜ਼ਾਰਾਂ ਫੌਜਾਂ ਕਦਮਾਂ ਤਲੇ ਲਟਾੜ ਦਿੱਤੀਆਂ ਤੇ ਬਾਬਾ ਬਚਿੱਤਰ ਸਿੰਘ ਦੀ ਹਸਤੀ ਬੁਲੰਦ ਹੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਈ ਗਿਆ ਮੈਦਾਨੇ ਜੱਗ ਨੂੰ ਮਾਰ ਕੇ ਬਾਪੂ ਨੇ ਲਾ ਕੇ ਛਾਤੀ ਨਾਲ ਬਖਸ਼ਿਸ਼ ਕਰਦੇ ਹੋਏ ਆਖਿਆ ਸੀ ਦੁਨੀ ਚੰਦਾ ਵੜਿਆਈ ਤੇ ਗੁਰੂ ਨੇ ਬਖਸ਼ਣੀ ਸੀ ਤੂੰ ਕਾਇਰ ਨਿਕਲਿਆ ਆ ਵੇਖ ਸਾਡੇ ਬਚਿੱਤਰ ਸਿੰਘ ਨੇ ਹਾਥੀ ਦਰੜ ਕੇ ਸੁੱਟ ਦਿੱਤਾ ਇਹ ਹੈ ਗੁਰੂ ਦੇ ਥਾਪੜੇ ਦਾ ਬਾਲਾ ਇਹ ਆ ਗੁਰੂ ਦੇ ਥਾਪੜੇ ਦੀ ਅਸਮਤ ਇਹਨੂੰ ਪਈ ਨੰਦ ਲਾਲ ਬਿਆਨ ਕਰਦੇ ਨੇ ਜੋ ਅੱਖਾਂ ਨਾਲ ਵੇਦੇ ਨੇ ਕਮਸਾਨ ਕਹਿੰਦੇ ਸ਼ੇਰਾਨੇ ਅਫਵਾਜ਼ੇ ਮਨਸੂਰ ਅਸ਼ਯਕਾ ਤਾਜ਼ ਵਾਲਿਵਾਏ ਆਲਮ ਕੁਸ਼ਾਇਸ਼ ਨੁਸਰਤ ਤਾਰਾਜ਼ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਗੁਰੂ ਗੋਬਿੰਦ ਸਿੰਘ ਦੀ ਖੰਡੇ ਦੀ ਪਾਉਲ ਨੇ ਗੁਲਾਮਾਂ ਨੂੰ ਮਨਸੂਰ ਬਣਾ ਦਿੱਤਾ ਜੰਗ ਜਿੱਤਣ ਵਾਲੇ ਬਣਾ ਦਿੱਤਾ ਮਾਮੂਲੀ ਲੋਕਾਂ ਦੇ ਕੋਲੋਂ ਮੈਦਾਨੇ ਜੰਗ ਨੂੰ ਮਾਰਨ ਵਾਲੀ ਉਹ ਨਦਰੇ ਨਿਯਮਤ ਵਰਖਾ ਦਿੱਤੀ ਗੁਲਾਮ ਲੋਕ ਕੱਖਾਂ ਵਾਂਗੂ ਰੁੱਲਦੇ ਤਖਤਾਂ ਦੇ ਵਾਰਿਸ ਬਣ ਗਏ ਜਦੋਂ ਗੁਰੂ ਗੋਬਿੰਦ ਸਿੰਘ ਦਾ ਲਿਵਾਇ ਝੰਡਾ ਝੂਲਦਾ ਹੈ ਤੇ ਸਮਝ ਪੈਂਦੀ ਹੈ ਇਹਦੀ ਸ਼ਰਨ ਜਾ ਕੇ ਕੋਈ ਵੀ ਜਿਹੜਾ ਹੀਣਾ ਹੈ ਓਟ ਤੋਂ ਨੇਉਟਾਏ ਨੇਤਾਣਾਏ ਉਹਨੂੰ ਤਾਣ ਮਿਲਦਾ ਹੈ ਗੁਰੂ ਗੋਬਿੰਦ ਸਿੰਘ ਨਾਲੋਂ ਵੱਡਾ ਆਸਰਾ ਇਸ ਰੂਹੇ ਜ਼ਮੀਨ ਤੇ ਕੋਈ ਦੂਜਾ ਨਹੀਂ ਹੈ ਸਤਿਗੁਰ ਮੇਰਾ ਤਾਣ ਨੇਤਾਣ ਸਤਿਗੁਰ ਮੇਰਾ ਘਰ ਦੀ ਬਾਣ ਮਾ ਗੁਰੂ ਇਸ ਪਾਵਰ ਆਫ ਪਾਵਰਲੈਸ ਇਹ ਅਸਮਤਾਨੇ ਗੁਰਾਂ ਦੀ ਇਹ ਬਰਕਤ ਹੈ ਗੁਰਾਂ ਦੀ ਇਹ ਤਾਕਤ ਹੈ ਗੁਰਾਂ ਦੀ ਗੁਰਾਂ ਵਰਗਾ ਨਾ ਕੋਈ ਇਸ ਰੂਹੇ ਜ਼ਮੀਨ ਤੇ ਰਹਿਬਰ ਹੈ ਨਾ ਕੋਈ ਪੈਗੰਬਰ ਹੋ ਸਕਦਾ ਹੈ ਇਹ ਤੇ ਮਨੁੱਖਾ ਜਾਮਾ ਹੈ ਉਹ ਕੀਆ ਕਰਦੇ ਸਨ ਮੈਂ ਤੇ ਤਮਾਸ਼ਾ ਵੇਖਣ ਆਇਆ ਹੈ ਦੁਨੀਆ ਨੂੰ ਤਮਾਸ਼ਾ ਸਮਝਿਆ ਹੈ ਗੁਰਾਂ ਨੇ ਇਹ ਉਹਨਾਂ ਦੀ ਯਸਮਤ ਹੈ ਜੇ ਤਮਾਸ਼ਾ ਨਾ ਸਮਝਿਆ ਹੁੰਦਾ ਇਹ ਤੇ ਸਮਝ ਆਉਂਦੀ ਹੈ ਵੀ ਬਾਬਾ ਜੀਤ ਸਿੰਘ ਦੇ ਪ੍ਰਕਾਸ਼ ਤੇ ਅਨੰਦਿਤ ਨੇ ਤੇ ਜਦੋਂ ਅੱਖਾਂ ਸਾਵੇਂ ਬਾਬਾ ਜੀਤ ਸਿੰਘ ਸ਼ਹੀਦ ਹੁੰਦੇ ਨੇ ਉਸ ਦਿਨ ਆਨੰਦ ਨਹੀਂ ਸੀ ਹੋਣਾ ਚਾਹੀਦਾ ਉਸ ਦਿਨ ਅਟਾਰੀ ਤੋਂ ਛਾਲ ਮਾਰ ਕੇ ਜਾਨ ਦੇ ਦਿੰਦੇ ਜੇ ਆਮ ਇਨਸਾਨ ਹੁੰਦੇ ਅਟਾਰੀ ਤੇ ਖਲੋਤੇ ਸਨ ਤੇ ਗਰਜ ਕੇ ਇੱਕ ਬਚਨ ਕਹਿ ਰਹੇ ਨੇ ਸ਼ਾਬਾਸ਼ ਪੁੱਤਰ ਖੂਬ ਦਲੇਰੀ ਸੇ ਲੜੇ ਹੋ ਹਾਕਿਉ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ ਸ਼ਾਬਾਸ਼ ਅਜੀਤ ਸਿੰਘ ਬਾ ਕਮਾਲ ਲੜਿਓ ਲੜਦੇ ਵੀ ਕਿਉਂ ਨਾ ਤੁਹਾਡੀਆਂ ਰਗਾਂ 'ਚ ਕਿਸੇ ਆਮ ਇਨਸਾਨ ਦਾ ਲਹੂ ਨਹੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਲਹੂ ਹੈ ਇਹਨੂੰ ਬਾਣੀ ਕਹਿੰਦੀ ਹੈ ਗੁਰ ਜੈ ਸਾਹ ਨਾਹੀ ਕੋ ਦੇਵ ਜਿਸ ਮਸਤਕ 'ਪਾਰ ਸੋ ਲਾਗਾ ਸੇਵ ਗੁਰੂ ਗੋਬਿੰਦ ਸਿੰਘ ਨਾਲੋਂ ਵੱਧ ਕੇ ਕੋਈ ਨਹੀਂ ਹੈ ਬਾਤਮਾਲ ਅੱਲਾ ਯਾਰ ਖਾਂ ਮੁਸਲਮਾਨ ਨੇ ਵਡਿਆਈ ਲਿਖੀ ਹੋਈ ਹੈ ਆਖਣ ਲੱਗੇ ਐ ਗੁਰੂ ਗੋਬਿੰਦ ਸਿੰਘ ਤੇਰੇ ਵਰਗਾ ਨਾ ਕੋਈ ਹੋਇਆ ਨਾ ਕੋਈ ਇਸ ਰੂਹੇ ਜ਼ਮੀਨ ਤੇ ਹੋ ਸਕਦਾ ਹੈ ਇਨਸਾਫ ਕਰੇ ਗਰ ਇਹ ਜ਼ਮਾਨਾ ਤੋਂ ਯਕੀ ਹੈ कहदो के गुरु गोविंद सिंह का शान ही नहीं है यह प्यार मुरीदों से शफकत भी कहीं है भक्ति में गुरु वर्ष संसार जमी है उल्फत के यह जज्बे कहीं देखे नहीं हमने है देखना एक बात कहीं सुने भी नहीं हमने ए गुरु गोविंद सिंह जे हर कवि अपनी कलम नु ईमानदारी नाल चलावे ਚਾਹੇ ਉਹ Hindu ਹੈ ਸਿੱਖ ਹੈ ਮੁਸਲਮਾਨ ਹੈ ਇਸਾਈ ਹੈ ਉਹਨੂੰ ਕਹਿਣਾ ਪਵੇਗਾ ਕਿਸੇ ਵੀ ਧਰਮ ਵਿੱਚ ਤੇਰੇ ਵਰਗਾ ਪੈਗੰਬਰ ਨਾ ਹੋਇਆ ਤੇ ਨਾ ਹੋ ਸਕਦਾ ਹੈ ਇਹ ਹੈ ਗੁਰੂ ਗੋਬਿੰਦ ਸਿੰਘ ਦਾ ਰਤਬਾ ਉਹਦੇ ਭਾਂਡੇ ਤੇ ਸਾਰੇ ਹੀ ਸਲਾਉਂਦੇ ਨੇ ਸਵਾਦ ਉਦੋਂ ਆਉਂਦਾ ਜਦੋਂ ਗੈਰ ਬੰਦਾ ਤੁਹਾਡੇ ਭਾਂਡੇ ਨੂੰ ਸਲਾਵੇ ਇਹ ਗੁਰੂ ਗੋਬਿੰਦ ਸਿੰਘ ਦੀ ਹਸਤੀ ਹੈ ਜਿਹਨੂੰ ਲਾਲਾ ਦੌਲਤ ਰਾਏ ਵਰਗੇ ਹਿੰਦੂਆਂ ਵੀ ਵਧਾਇਆ ਹੈ जिनू अला यारख वर्गे मुसलमान ने शाह मुहम्मद लतीफ वर्गे मुसलमाना ने भी वड्याया जिनू बड़े बड़े गोरे विद्वाना ने मैकल्फ वर्गिया ने भी वड्याया है सिखाते वड्याना ही है वो वड्याई अगम है असमत वोदियाँ बुलंद ने